ਜਿਹੜਾ ਪ੍ਰੋਟੈਸਟ ਕੀਤਾ ਗਿਆ ਕਿ ਮੈਂ ਮੇਰਾ ਨਾਮ ਪਰਮਿੰਦਰ ਸਿੰਘ ਮੈਂ ਭਾਰਤੀ ਕਿਸਾਨ ਜਨਕਤਾ ਗ੍ਰਾਹ ਦਾ ਆਗੂ ਆ ਜ਼ਿਲ੍ਹਾ ਬਰਸਰ ਤੋਂ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਆ ਲੈਂਡ ਪੁਲਿੰਗ ਐਕਟ ਜਿਹੜਾ ਲੈ ਕੇ ਪੰਜਾਬ ਸਰਕਾਰ ਆਈ ਆ ਉਸ ਦੇ ਵਿਰੋਧ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹਦਾ ਵਿਰੋਧ ਕਰ ਰਹੇ ਆ ਪੰਚਾਇਤਾਂ ਮਤੇ ਪਾਰੀਆਂ ਲੋਕ ਸਵੇ ਕੋਸ਼ ਨਾ ਪੱਤਰ ਦੇ ਰਹੇ ਆ ਗ੍ਰਾਮ ਸਭਾਵਾਂ ਸਾਧ ਰਹੇ ਆ ਉਹਦੇ ਖਿਲਾਫ ਅੱਜ ਭਾਰਤੀ ਕਿਸਾਨ ਜਨਕਤਾ ਗ੍ਰਾਹ ਵੱਲੋਂ ਵੱਡਾ ਪ੍ਰੋਟੈਸਟ ਜਿਹੜਾ ਡੀਸੀ ਦਫ਼ਤਰ ਬਰਸਰ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਇਹ ਤਰੰਤ ਜਿਹੜਾ ਵਾ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ ਤੇ ਲੋਕਾਂ ਦੀ ਗੱਲ ਸੁਣੀ ਜਾਵੇ ਕਿਉਂਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ ਇਹ ਜ਼ਮੀਨਾਂ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਮੋਹ ਕਰਦੇ ਆ ਪਰ ਲੋਕਾਂ ਨੂੰ ਬਿਨਾ ਪੈਸੇ ਤੋਂ ਇਦਾਂ ਐਕਟ ਲਿਆਉਣੇ ਤੇ ਜ਼ਮੀਨਾਂ ਖੋਣੀਆਂ ਇਹ ਕਿੱਦਾਂ ਦਾ ਕਾਨੂੰਨ ਹੋ ਗਿਆ ਇੱਕ ਪਾਸੇ 2013 ਦੇ ਵਿੱਚ ਜਿਹੜਾ ਲੋਕਾਂ ਦੇ ਸੰਘਰਸ਼ ਦੇ ਨਾਲ ਯੂਪੀਏ ਸਰਕਾਰ ਨੇ ਲੈਣ ਪੂਰੀ ਲੈਡ ਐਕਵੀਜ਼ਿਸ਼ਨ ਐਕਟ ਬਣਾਇਆ ਸੀ ਜਿਹਦੇ ਤਹਿਤ 80% ਲੋਕਾਂ ਦੀ ਜਿਹੜੀ ਆ ਉਹ ਸਹਿਮਤੀ ਜ਼ਰੂਰੀ ਸੀਗੀ ਜੇ ਪ੍ਰਾਈਵੇਟ ਕਿਸੇ ਨੇ ਲੈਣਾ ਸਰਕਾਰੀ ਲੈਣਾ ਤੇ 70% ਉਹ ਐਕੁਇਜ਼ੀਸ਼ਨ ਉਹ ਐਕਟ ਨੂੰ ਛਿੱਕੇ ਟੰਕ ਕੇ ਤੇ ਤੱਕਾ ਕੀਤਾ ਜਾ ਰਿਹਾ ਜਿਹਦੇ ਖਿਲਾਫ ਉੱਤੇ ਕਿਸਾਨਾਂ ਨੂੰ ਜਾੜਿਆ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਜਾੜਿਆ ਜਾ ਰਿਹਾ ਦੁਕਾਨਦਾਰਾਂ ਨੂੰ ਛੋਟੇ ਰੇੜੀ ਫੜੀ ਵਾਲੇ ਕਿੱਧਰ ਜਾਣਗੇ ਪਿੰਡ ਉੱਜਣਗੇ ਕਿਉਂਕਿ ਕਿਸੇ ਟਾਈਮ ਮੇ ਮਹਾਤਮਾ ਗਾਂਧੀ ਨੇ ਕਿਹਾ ਸੀ ਭਾਰਤ ਪਿੰਡਾਂ 'ਚ ਵੱਸਦਾ ਜਦੋਂ ਪਿੰਡ ਹੀ ਉੱਜੜ ਗਏ ਫਿਰ ਕੀ ਹੋਊਗਾ ਇਹ ਸਾਰੇ ਲੋਕਾਂ ਨੂੰ ਲੇਬਰ ਬਣਾਉਣਾ ਚਾਹੁੰਦੇ ਨੇ ਇਹ ਜਿਹੜਾ ਕਿਸਾਨ ਭਾਵੇਂ ਸ਼ਰਾਮ ਕਰਲਾਉਣਾ ਦਾ ਮਾਲਕ ਆ ਭਾਵੇਂ ਸ਼ਰਾਮ ਕਰਲਾਉਣਾ ਦਾ ਭਾਵੇਂ ਦਹਾਕਣਾ ਦਾ ਉਹ ਮਾਲ ਪਰ ਇਹ ਮਾਲਕੀ ਚੋਂ ਕੱਢ ਕੇ ਉਹਨੂੰ ਨੌਕਰ ਬਣਾਉਣਾ ਚਾਹੁੰਦੇ ਆ ਇਹ ਲੋਕ ਚਾਲ ਜਿਹੜੀ ਆ ਪੰਜਾਬ ਦੇ ਲੋਕ ਸਮਝ ਗਏ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਹਿਰ ਏਡੀ ਵੱਡੀ ਹੋ ਜੂਗੀ ਕਿ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਘਰਾਂ ਚੋਂ ਨਿਕਲਣਾ ਔਖਾ ਹੋ ਜੂਗਾ ਹੁਣ ਵੀ ਕੰਨ ਤੇ ਲਿਖਿਆ ਪੜ ਲਏ ਤੇ ਇਹ ਜਿਹੜਾ ਕਾਨੂੰਨ ਆ ਵਾਪਸ ਲਵੇ ਤੇ ਜਿਹੜਾ ਦਿੱਲੀ ਦੇ ਜਿਹੜੇ ਆਪਣੇ ਕੇਜਰੀਵਾਲ ਸਾਹਿਬ ਆ ਉਹ ਸ਼ਰਾਬ ਦਾ ਨਜਾਇਜ਼ ਪੈਸਾ ਜਿਹੜਾ ਇੱਧਰ ਲਾ ਰਹੇ ਆ ਤੇ ਉਹ ਚਾਹੁੰਦੇ ਆ ਕਿ ਸ਼ਰਾਬ ਦਾ ਪੈਸਾ ਇੱਧਰ ਰੀਅਲ ਏਸਟੇਟ ਚ ਲਾ ਕੇ ਇਨਵੈਸਟ ਕੀਤਾ ਜਾਵੇ ਪਰ ਉਹਨੂੰ ਜੇ ਲਾਉਣਾ ਹੀ ਆ ਕਿਤੇ ਹੋਰ ਪਾਸੇ ਲਾਲੇ ਜਾ ਕੇ ਪਰ ਇਹ ਪੰਜਾਬ ਦੇ ਲੋਕ ਆ ਇਹ ਤੋਂ ਇਹਨੂੰ ਖਾਲੀ ਹਾਤੀ ਮੋਨਾ ਪਊਗਾ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਸਰਕਾਰ ਤੇ ਕਹਿੰਦੀ ਕਿਸਾਨ ਖੁਸ਼ ਹੋ ਗਏ ਆਪਣੀ ਜ਼ਮੀਨਾਂ ਦੇ ਰਿਹਾ ਪੈਸਾ ਪੂਰਾ ਦਿੱਤਾ ਜਾ ਰਿਹਾ ਕਿਹੜੀ ਸਰਕਾਰ ਕਹਿੰਦੀ ਇਹ ਲੋਕ ਕਿਹੜੇ ਕਹਿੰਦੇ ਉਹਦੇ ਪਤਾ ਨਹੀਂ ਧੱਕੇ ਦੇ ਨਾਲ ਹੀ ਮਨਾਇਆ ਜਾ ਰਿਹਾ ਜਿਵੇਂ ਕਿ ਮੋਦੀ ਨੇ ਕੁਝ ਜੁਨੀਆ ਨਾਲ ਕੋਲ ਪ੍ਰੈਸ ਕਾਨਫਰੰਸਾਂ ਕਰਾ ਕੇ ਕੁਝ ਕਿਸਾਨਾਂ ਕੋਲੋਂ ਕਿਹਾ ਸੀਗਾ ਵੀ ਤਿੰਨ ਕਾਲੇ ਕਾਨੂੰਨ ਬਹੁਤ ਚੰਗੇ ਨੇ ਪਰ ਫਿਰ ਮਾਫੀ ਮੰਗ ਕੇ ਵਾਪਸ ਲਏ ਸੀ ਇਹ ਵੀ ਇਦਾਂ ਹੀ ਹੋਊਗਾ ਮਾਫੀ ਮੰਗ ਕੇ ਵਾਪਸ ਲਊਗਾ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖ ਲਿਓ ਵੱਡੇ ਪ੍ਰੋਟੈਸਟ ਜਿਹੜੇ ਇਹਦੇ ਖਿਲਾਫ ਭਾਰਤੀ ਸੰਗਠਿਕਤਾ ਗ੍ਰਾਂਦ ਦੇ ਸਿਰ ਤੋਂ ਮੋਹ ਚਨਾਕੇ ਦਾ ਵਿਰੋਧ ਦਿੱਤਾ ਮੈਨੂੰ ਦੇਖੋ 2027 ਦੇ ਵਿੱਚ ਜਿਮਨੀ ਚੋਣਾ ਆਉਣੀਆਂ ਵਾਂ ਮੈਨੂੰ ਤੇ ਜਾਗਦਾ ਲੋਕਾਂ ਨੇ ਪਹਿਲਾਂ ਇਹਨਾਂ ਨੂੰ ਪੰਜਾਬ ਭਜੂ ਦੇਣਾ ਜੋ ਹਲਾਤ ਬਣ ਚੁੱਕੇ ਨੇ ਇਹ ਭਾਵੇਂ 27 ਡਿਕਣ ਆ ਪਰ ਲੋਕਾਂ ਦੇ ਮਨਾਂ 'ਚ ਹੁਣੇ ਲੈ ਗਏ ਆ ਸੋ 27 ਦੇ ਵਿੱਚ ਕੀ ਆਉਣਾ ਉਹ ਲੋਕ ਵੇਖਣਾ ਪਰ ਅਸੀਂ ਇਹ ਲੋਕਾਂ ਨੂੰ ਕਵਾਂਗੇ ਕਿ ਕੋਈ ਵੀ ਸਰਕਾਰ ਆ ਸਾਰੀਆਂ ਕਾਰਪੋਰੇਟ ਪੱਖੀ ਆ ਸੰਘਰਸ਼ਾਂ ਦੇ ਟੇਕ ਰੱਖੋ ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰੱਖੀ ਆਪ